ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਮਸਰਾਂ ਦੀ ਸਾਬਤ ਤੇ ਛੋਲਿਆਂ ਦੀ ਦਾਲ। ਇਹਨਾਂ ਨੂੰ ਆਪਾਂ ਬਰਾਬਰ ਮਾਤਰਾ ਵਿੱਚ ਲੈ ਕੇ ਮਿਕਸ ਕਰ ਲੈਂਦੇ ਹਾਂ। ਮਿਕਸ ਕਰਕੇ ਆਪਾਂ ਇਹਨਾਂ ਨੂੰ ਭਿਉਂ ਕੇ ਰੱਖ ਦਿੰਦੇ ਦਾਲ ਨੂੰ। ਨਾਲ ਹੀ ਆਪਾਂ ਧੋ ਲੈਂਦੇ ਹਾਂ, ਧੋ ਕੇ ਥੋੜ੍ਹਾ ਚਿਰ ਭਿਉਂ ਕੇ ਰੱਖ ਲੈਂਦੇ ਹਾਂ। ਦਾਲ ਆਪਣੀ ਭਿੱਜ ਗਈ ਸੀ। ਹੁਣ ਆਪਾਂ ਕੁੱਕਰ ਦੇ ਵਿੱਚ ਪਾਣੀ ਪਾ ਕੇ, ਦਾਲ ਤੋਂ 3 ਗੁਣਾ ਜ਼ਿਆਦਾ ਆਪਾਂ ਪਾਣੀ ਪਾਵਾਂਗੇ ਤੇ ਕੁੱਕਰ ਵਿੱਚ ਪਾਣੀ ਪਾ ਕੇ ਰੱਖ ਦਿੰਨੇ ਆ। ਤੇ ਆਪਣਾ ਪਾਣੀ ਗਰਮ ਹੋ ਗਿਆ, ਹੁਣ ਆਪਾਂ ਭਿੱਜੀ ਹੋਈ ਦਾਲ ਪਾ ਦਾਂਗੇ ਵਿੱਚ। ਦਾਲ ਆਪਾਂ ਪਾਤੀ, ਹੁਣ ਨਾਲ ਹੀ ਆਪਾਂ ਇਹਦੇ ਵਿੱਚ ਨਮਕ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਕੁੱਟੀ ਹੋਈ ਪਾਵਾਂਗੇ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਲਸਣ ਤੇ ਹਰੀ ਮਿਰਚ ਕੁੱਟ ਕੇ ਨਾਲ ਹੀ ਇਹ ਪਾ ਦੇਵਾਂਗੇ। ਹੁਣ ਕੁੱਕਰ ਦਾ ਢੱਕਣ ਆਪਾਂ ਬੰਦ ਕਰ ਦਿੰਨੇ ਆ। 4-5 ਵਿਸਲਾਂ ਆਉਣ ਤੱਕ ਆਪਾਂ ਇਹਨੂੰ ਬੰਦ ਹੀ ਰਹਿਣ ਦੇਵਾਂਗੇ। ਤੇ ਨਾਲ ਹੀ ਆਪਾਂ ਤੜਕੇ ਦਾ ਸਮਾਨ ਤਿਆਰ ਕਰ ਲੈਂਦੇ ਆ। ਪਿਆਜ਼, ਹਰੀ ਮਿਰਚ, ਲਸਣ ਤੇ ਟਮਾਟਰ ਆਪਾਂ ਕੱਟ ਕੇ ਰੱਖ ਲਿਆ। ਤੇ ਹੁਣ ਆਪਾਂ ਦਾਲ ਨੂੰ ਵੇਖ ਲੈਂਦੇ ਆ। ਦਾਲ ਆਪਣੀ ਘੁਲ ਗਈ, ਬਹੁਤ ਵਧੀਆ ਘੁਲ ਕੇ ਤਿਆਰ ਹੋ ਗਈ ਆ। ਤੁਸੀਂ ਵੇਖ ਸਕਦੇ ਜੇ, ਐਨ ਬਿਲਕੁਲ ਘੁਲ ਗਈ ਦਾਲ। ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਸਰ੍ਹੋਂ ਦਾ ਤੇਲ ਪਾਵਾਂਗੇ ਇੱਕ ਕੜਛੀ। ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਵਾਂਗੇ ਥੋੜ੍ਹਾ ਜਿਹਾ। ਬਾਅਦ ਵਿੱਚ ਕੱਟਿਆ ਹੋਇਆ ਲਸਣ ਪਾ ਦਾਂਗੇ। ਇਹਨੂੰ ਥੋੜ੍ਹਾ ਜਿਹਾ ਭੁੱਜ ਲੈਣ ਦਿੰਨੇ ਆ ਲਸਣ ਨੂੰ। ਲਸਣ ਆਪਣਾ ਭੁੱਜ ਗਿਆ, ਨਾਲ ਹੀ ਆਪਾਂ ਪਿਆਜ਼ ਤੇ ਹਰੀ ਮਿਰਚ ਪਾ ਦਿੰਨੇ ਆ। ਇਹਨੂੰ ਆਪਾਂ ਭੁੰਨਣ ਦਿੰਨੇ ਇਸ ਤਰ੍ਹਾਂ ਹੌਲੀ ਹੌਲੀ।
ਹੁਣ ਆਪਣੇ ਪਿਆਜ਼ ਤੇ ਹਰੀ ਮਿਰਚ ਵੀ ਭੁੱਜ ਗਈ ਆ ਤੇ ਹੁਣ ਆਪਾਂ ਟਮਾਟਰ ਪਾ ਦਿੰਨੇ ਆ ਤੇ ਟਮਾਟਰ ਨੂੰ ਭੁੰਨ ਲੈਂਦੇ ਆ। ਟਮਾਟਰ ਵੀ ਆਪਣੇ ਭੁੱਜ ਗਏ ਨੇ, ਹੁਣ ਆਪਾਂ ਗਰਮ ਮਸਾਲਾ ਪਾ ਦਿੰਨੇ ਥੋੜ੍ਹਾ ਜਿਹਾ ਤੇ ਨਾਲ ਹੀ ਧਨੀਆ ਪਾਊਡਰ ਪਾ ਦਿੰਨੇ ਆ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਇਹਨਾਂ ਨੂੰ। ਤੇ ਤੜਕਾ ਆਪਣਾ ਭੁੱਜ ਕੇ ਤਿਆਰ ਹੋ ਗਿਆ। ਹੁਣ ਦਾਲ ਦੇ ਵਿੱਚ ਪਾ ਦਿੰਦੇ ਤੜਕਾ ਭੁੱਜਿਆ ਹੋਇਆ। ਦਾਲ ਆਪਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਸਵਾਦ ਬਣਦੀ ਦਾਲ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਇਸ ਤਰ੍ਹਾਂ।